ਵੀ ਇੰਟਰ ਕਾਸਟ ਇੰਟਰ ਰਿਲੀਜੀਅਨ ਮੈਰਿਜ ਦਾ ਟ੍ਰੈਂਡ ਵੀ ਆ ਪਰ ਕਿਤੇ ਨਾ ਕਿਤੇ ਔਖਾ ਵੀ ਕਰ ਦਿੰਦਾ ਬੰਦਾ ਬਿਲਕੁਲ ਔਖਾ ਕਰਦਾ ਹੈ ਦੇਖੋ ਇਹ ਨਾ ਥੋੜੀ ਸਾਡੀ ਜਨਰੇਸ਼ਨ ਨੂੰ ਵੀ ਸਮਝਣਾ ਚਾਹੀਦਾ ਕਿ ਜੇ ਇਹੋ ਜੇ ਡਿਸੀਜਨ ਲੈਣੇ ਆ ਬਹੁਤ ਸੋਚ ਸਮਝ ਕੇ ਲੈਣੇ ਚਾਹੀਦੇ ਆ ਕਿ ਕੱਲੂ ਤੁਸੀਂ ਉਹਨਾਂ ਦੇ ਕਲਚਰ ਦੇ ਵਿੱਚ ਅੱਜ ਤੁਸੀਂ ਜਲਦਬਾਜ਼ੀ ਦੇ ਵਿੱਚ ਇੱਕ ਇਮੇਜినਰੀ ਦੁਨੀਆ ਜਾਂ ਇੱਕ ਹਨਾ ਜਿਵੇਂ ਦਾ ਤੁਹਾਨੂੰ ਸੁਪਨੇ ਜੇ ਡਰੀਮੀ ਦੁਨੀਆ ਦਿਖਾਈ ਜਾਂਦੀ ਉਹਦੇ ਵਿੱਚ ਤੁਸੀਂ ਆ ਕੇ ਵਿਆਹ ਤਾਂ ਕਰਾ ਲੈਨੇ ਹੋ ਚਾਹੇ ਮੁੰਡਾ ਹੋਵੇ ਕੁੜੀ ਹੋਵੇ ਅੱਜ ਦੋਨੋਂ ਔਖੇ ਹੁੰਦੇ ਆ ਸੋ ਪਹਿਲਾਂ ਤੁਸੀਂ ਦੇਖੋ ਤਾਂ ਹੀ ਸਾਡੇ ਬੋਲਦੇ ਹੁੰਦੇ ਸੀ ਨਾ ਵੀ ਜਿਹਹ ਜਾਂ ਪਰਿਵਾਰ ਆ ਬਰਾਬਰ ਦੇ ਪਰਿਵਾਰ ਦੇ ਵਿੱਚ ਕਰੋ ਉਹ ਬਰਾਬਰ ਦਾ ਮਤਲਬ ਇਕਨੋਮਿਕਲੀ ਬਰਾਬਰ ਦੀ ਗੱਲ ਨਹੀਂ ਹੁੰਦੀ ਉਹ ਸੋਸ਼ੀਅਲੀ ਬਰਾਬਰ ਦਾ ਹੁੰਦੀ ਆ ਉਹ ਹੁੰਦਾ ਕਿ ਤੁਹਾਡਾ ਕਲਚਰ ਹੈ ਕਿ ਨਹੀਂ ਸੇਮ ਸਾਡੇ ਤਾਂ ਹੀ ਰੋਕਦੇ ਸੀ ਨਾ ਉਹਨਾਂ ਚੀਜ਼ਾਂ ਨੂੰ ਕਿਉਂ ਕਿਉਂਕਿ ਉਹ ਇੱਕ ਸੇਮ ਕਲਚਰ ਸੇਮ ਸੈਟ ਆਫ ਬਲੀਫ ਹੁਣੇ ਬਹੁਤ ਜ਼ਰੂਰੀ ਆ ਕਿਉਂਕਿ ਘਰ ਟੁੱਟਣ ਦਾ ਸਭ ਤੋਂ ਵੱਡਾ ਕਾਰਨ ਹੀ ਇਹ ਸੈਟ ਆਫ ਬਲੀਫ ਬਣਦੇ ਨੇ ਬਾਅਦ ਚ ਜਿਹੜਾ ਪਿਆਰ ਹੁੰਦਾ ਉਹ ਤਾਂ ਉੱਡ ਜਾਂਦਾ ਆ ਪਰ ਅੰਦਾ ਕੀ ਆ ਜਿਹੜਾ ਤੁਹਾਡਾ ਤੌਰ ਤਰੀਕਾ ਜੀਣ ਦਾ ਹਮੇਸ਼ਾ ਹੀ ਐਂ ਦੇਖਿਆ ਵੀ ਵਿਆਹ ਤੋਂ ਪਹਿਲਾਂ ਬੜੇ ਵਾਅਦੇ ਕੀਤੇ ਜਾਂਦੇ ਵਿਆਹ ਤੋਂ ਪਹਿਲਾਂ ਕਿਹਾ ਜਾਂਦਾ ਤੁਸੀਂ ਆਪਣੇ ਤਰੀਕੇ ਨਾਲ ਜਿਓ ਅਸੀਂ ਤੁਹਾਨੂੰ ਨਹੀਂ ਰੋਕਦੇ ਨੇ ਇਹ ਹਾਲ ਕੇਸ ਦੇ ਵਿੱਚ ਵੀ ਇਹੀ ਹੋਇਆ ਨੇਹਾ ਦੇ ਕੇਸ ਦੇ ਵਿੱਚ ਉਹ ਕਹਿੰਦੇ ਸੀ ਵੀ ਜਿੱਦਾਂ ਤੂੰ ਜੀ ਰਹੀ ਆ ਤੂੰ ਆਪਣਾ ਕਰ ਤੇਰਾ ਬਲੀਫ ਹੈ ਜਿੱਦਾਂ ਤੈਨੂੰ ਆਪਣੇ ਘਰ ਚ ਰੱਖਿਆਗਾ ਤੈਨੂੰ ਪੇਕੇ ਪਰਿਵਾਰ ਚ ਰੱਖਿਆਗਾ ਵੀ ਚਲੋ ਉਹ ਵੀ ਹਿੰਦੂ ਫੈਮਿਲੀ ਸੀ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਕਿਸੇ ਧਰਮ ਨੂੰ ਨਹੀਂ ਮਾੜਾ ਕਹਿੰਦੇ ਕਿਉਂਕਿ ਵਿਅਕਤੀ ਮਾੜਾ ਹੁੰਦਾ ਤੇ ਉਹਨੂੰ ਕਿਹਾ ਗਿਆ ਵੀ ਜਿੱਥੇ ਤੂੰ ਇੱਦਾਂ ਰਹਿ ਰਹੀਆਂ ਕਿਉਂਕਿ ਪੇਕੇ ਪੇਕਾ ਪਰਿਵਾਰ ਵੀ ਵਧੀਆ ਹੀ ਸੀ ਜੇ ਉਹਨਾਂ ਕੋਲ ਰਹਿ ਰਹੀ ਸੀ ਉਹਨਾਂ ਨੇ ਅਪਣਾਇਆ ਹੀ ਹੈ ਤੇ ਇਦਾਂ ਰਹਿ ਰਹੀਆਂ ਉਦਾਂ ਹੀ ਸਾਡੇ ਕੋਲ ਰਹੇਗੀ ਪਰ ਬਾਅਦ ਚ ਜਦੋਂ ਵਿਆਹ ਹੁੰਦਾ ਉਸ ਤੋਂ ਬਾਅਦ ਸਭ ਕੁਝ ਚੇਂਜ ਹੁੰਦੇ ਜਾਂਦਾ ਬੜੇ ਕੇਸਿਸ ਦੇ ਵਿੱਚ ਹੈ ਜੀ ਬਹੁਤ ਬਹੁਤ ਆਲਮੋਸਟ ਹਰੇਕ ਕੇਸਿਸ 'ਚ ਇਹ ਚੀਜ਼ ਹੁੰਦੀ ਆ ਕਿਆ ਕੁਝ ਹੋਰ ਜਾਂਦਾ ਆ ਹੁੰਦਾ ਕੁਝ ਹੋਰ ਆ ਕਈ ਵਾਰ ਕੁੜੀ ਵਾਲਿਆਂ ਵੱਲੋਂ ਧੋਖਾ ਦਿੱਤਾ ਜਾਂਦਾ ਕਈ ਵਾਰ ਮੁੰਡੇ ਵਾਲਿਆਂ ਵੱਲੋਂ ਧੋਖਾ ਦਿੱਤਾ ਜਾਂਦਾ ਮੈਂ ਇਹ ਨਹੀਂ ਕਹਿੰਦੀ ਕਿ ਹਰ ਵਾਰ ਕੁੜੀ ਨਾਲ ਹੀ ਧੋਖਾ ਹੁੰਦਾ ਸੋ ਇਹ ਚੀਜ਼ਾਂ ਵਾਈਸ ਵਰਸ ਕਿਆ ਕੁਝ ਹੋਰ ਜਾਂਦਾ ਆ ਬਣ ਕੁਝ ਹੋਰ ਜਾਂਦਾ ਆ ਸੋ ਮੈਂ ਤਾਂ ਇਹੀ ਕਹੂੰਗੀ ਕਿ ਪਹਿਲਾਂ ਪਰਖ ਲੋ ਮਤਲਬ ਉਹ ਕਹਿ ਤਾਂ ਰਿਹਾ ਵੀ ਸਾਨੂੰ ਤਕਲੀਫ ਨਹੀਂ ਹੋਊਗੀ ਜੀ ਅਸੀਂ ਤੁਹਾਨੂੰ ਇਸ ਤਰੀਕੇ ਨਾਲ ਰਹਿਣ ਦੇ ਦਾਂਗੇ ਪਰ ਬੈਡਰ ਇਹੀ ਆ ਕਿ ਇਹ ਰਹਿਣ ਦੇ ਦਾਂਗੇ ਤੇ ਜਦੋਂ ਪ੍ਰੈਕਟੀਕਲ ਹੁੰਦਾ ਨਾ ਉਹ ਨਹੀਂ ਉਹ ਜੇ ਕਰਨਾ ਵੀ ਚਾਹਣ ਕਈ ਨਹੀਂ ਕਰ ਪਾਉਂਦੇ ਹੁਣ ਹੁਣ ਜੇ ਐਸੇ ਪਰਿਵਾਰ ਦੀ ਗੱਲ ਕਰੋ ਨਾ ਇਹ ਪਰਿਵਾਰ ਦੇ ਵਿੱਚ ਸ਼ਰਾਬ ਆਂਡਾ ਮੀਟ ਆਮ ਚੱਲ ਰਿਹਾ ਆ ਨੀਹਾ ਦੇ ਪਰਿਵਾਰ ਚ ਨਹੀਂ ਚੱਲ ਰਿਹਾ ਚਾਹੇ ਉਹਨਾਂ ਨੇ ਵਾਦਾ ਵੀ ਕਰਦਾ ਪਰ ਆਪ ਆਪ ਹੀ ਦੇਖ ਲਓ ਨਾ ਕਿ ਉਹ ਨਹੀਂ ਬਰਾਬਰ ਦੇ ਹੈਗੇ ਸੋ ਇਹ ਸੋਚਣਾ ਪਊਗਾ ਸਾਨੂੰ ਅੱਜਕੱਲ ਬਹੁਤ ਕੁਝ ਜਾਂਦਾ ਗੱਲ ਲੁਕੋ ਲੈਂਦੇ ਜਾਂਦਾ ਬਿਲਕੁਲ ਲੁਕਾਇਆ ਜਾਂਦਾ ਬਹੁਤ ਚੀਜ਼ਾਂ ਲੁਕਾਈਆਂ ਜਾਂਦੀਆਂ ਨੇ ਇਹ ਇੱਕ ਕਿਸਮ ਦਾ ਨਾ ਮਤਲਬ ਉਹ ਬਣ ਕੇ ਰਹਿ ਜਾਂਦਾ ਹੈ ਵੀ ਸੌਦਾ ਜੇ ਆ ਵੀ ਪਤਾ ਨਹੀਂ ਸਿਰੇ ਚੜੂਗਾ ਕਿ ਨਹੀਂ ਚੜੂਗਾ ਬਿਜ਼ਨਸ ਜਿਵੇਂ ਹੁੰਦਾ ਵੀ ਰਿਸਕ ਟੇਕਿੰਗ ਬਣ ਗਿਆ ਹੈ ਇਹ ਕੰਮ ਸੋ ਕਈ ਵਾਰ ਸੋਚਦੇ ਵੀ ਆ ਕਿ ਬਹੁਤ ਵਧੀਆ ਆ ਪਰ ਹੁੰਦਾ ਨਹੀਂਗਾ ਸੋ ਲਾਜ਼ ਦੀ ਗੱਲ ਕਰੀਏ ਲਾਅ ਤਾਂ ਚਲੋ ਹੈਗੇ ਹੀ ਆ ਨਾ ਉਹਨੂੰ ਪ੍ਰੋਟੈਕਟ ਕਰਨ ਨੂੰ ਪਰ ਇਥੇ ਸਮਾਜਿਕ ਤਾਣੇ ਬਾਣੇ ਨੂੰ ਸੈੱਟ ਕਰਨ ਦੀ ਲੋੜ ਮੈਨੂੰ ਲੱਗਦਾ ਆ ਬਹੁਤ ਡਿਸਹਾਰਟਨਿੰਗ ਜੀ ਗੱਲ ਆ ਮੈਨੂੰ ਬਹੁਤ ਪੇਨ ਹੋਈ ਆ ਦੇਖ ਕੇ ਪਰ ਇਹ ਇੱਕ ਕਹਾਣੀ ਨਹੀਂ ਗੀ ਬਹੁਤ ਕਹਾਣੀਆਂ ਨੇ ਅੱਜ ਕਹਿ ਦਿੰਦੇ ਆ ਕਿ ਔਰਤ ਲਾਅ ਦਾ ਮਿਸਯੂਜ਼ ਕਰਦੀ ਆ 노 ਡਾਊਟ ਬਹੁਤ ਸਾਰੀਆਂ ਕੁੜੀਆਂ ਨੇ ਲਾਅ ਦਾ ਮਿਸਯੂਜ਼ ਕਰਦੀਆਂ ਨੇ ਪਰ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਵਿਕਟਮ ਉਹਦੋਂ ਕਿਤੇ ਜ਼ਿਆਦਾ ਨੇ ਤੇ ਜਿਹੜੀਆਂ ਬੋਲ ਹੀ ਨਹੀਂ ਪਾਉਂਦੀਆਂ ਉਹਦੋਂ ਵੀ ਜ਼ਿਆਦਾ ਨੇ। ਬਸ ਆ ਹਮੇਸ਼ਾ ਸ਼ਰੀਫ ਬੰਦਾ ਹੀ ਆ। ਭਾਵੇਂ ਜਿਵੇਂ ਉਹ ਲੇਖਾ ਦੀ ਗੱਲ ਕਰਦੇ ਆ ਵੀਡੀਓਸ ਤੋਂ ਹੀ ਲੱਗ ਰਿਹਾ ਸੀ ਵੀ ਜਿਹੜੀ ਕੋਈ ਨੂੰ ਪਤਾ ਹੀ ਨਹੀਂ ਫਿਰ ਦੁਨੀਆਦਾਰੀ ਚੋਕੇ ਆ ਵੀ ਇੰਸਟਾਗ੍ਰam ਆਦਿ ਕੋਈ ਚੀਜ਼ ਵੀ ਹੈਗੀ ਆ। ਕੋਈ ਕਿੰਨੀ ਕਿੰਨੀ ਭੋਲੀ ਹੋਈ ਜਿਹਨੂੰ ਇੰਸਟਾਗ੍ਰam ਨਹੀਂ ਪਤਾ ਅੱਜ ਦੇ ਟਾਈਮ ਦੇ ਵਿੱਚ। ਜਿਹੜੀ ਕਹਿੰਦੀ ਤੁਸੀਂ ਚਲਾ ਲਿਓ ਮੈਂ ਪਿੱਛੇ ਬੈਠ ਜੂੰਗੀ। ਸੋ ਕਿੰਨੀ ਭੋਲੀ ਆ ਉਹ ਕੁੜੀ। ਮਤਲਬ ਉਹ ਆਪਣੀ ਦੁਨੀਆ ਦੇ ਵਿੱਚ ਕਿੰਨੀ ਮਗਨ ਹੋਊਗੀ ਔਰ ਦੂਜੀ ਗੱਲ ਪਤਾ ਕੀ ਆ ਇਹੋ ਜਿਹੇ ਸੌਫਟ ਜਿਹੜੇ ਬੱਚੇ ਹੁੰਦੇ ਆ ਜਿਨ੍ਹਾਂ ਨੇ ਦੁਨੀਆ ਹੀ ਨਹੀਂ ਦੇਖੀ ਹੁੰਦੀ ਉਹਨਾਂ ਲਈ ਤਾਂ ਅੱਡ ਦੇ ਮਾਹੌਲ 'ਚ ਰਹਿਣਾ ਹੋਰ ਮੁਸ਼ਕਲ ਹੋ ਜਾਂਦਾ ਆ ਕਿਉਂਕਿ ਉਹ ਇੱਕ ਸੁਪਨਿਆਂ ਦੀ ਦੁਨੀਆ ਦੇ ਵਿੱਚ ਆ ਸੁਪਨਿਆਂ ਦੀ ਦੁਨੀਆ 'ਚੋਂ ਜਦੋਂ ਪ੍ਰੈਕਟੀਕਲ ਦੁਨੀਆ ਦੇ ਵਿੱਚ ਗਈ ਤਾਂ ਉਹਦੇ ਲਈ ਉਹ ਚੀਜ਼ਾਂ ਨੂੰ ਸੰਭਾਲਣਾ ਵੀ ਬਹੁਤ ਔਖਾ ਹੋ ਜਾਂਦਾ ਆ ਆਈ ਫੀਲ ਸੋ ਜਿਵੇਂ ਤੁਸੀਂ ਇਹ ਕੇਸ ਨੂੰ ਦੇਖਿਆ ਤੁਹਾਡੇ ਮੂਰੇ ਹੋਰ ਵੀ ਕੇਸ ਆਏ ਹੋਣਗੇ ਕੀ ਲੱਗਦਾ ਵੀ ਸ਼ੈਰ ਦਿੱਤਾ ਗਿਆ ਜਾਂ ਲਿਆ ਗਿਆ ਦੇਖੋ ਜਿਸ ਹੱਬ ਨਾਲ ਉਹਦੇ ਮੋਢਿਆਂ ਦੇ ਉੱਤੇ ਨਿਸ਼ਾਨ ਪਾਏ ਗਏ ਆ ਤਾਂ ਉਹਨੂੰ ਫੜਿਆ ਗਿਆ ਹੋਊਗਾ ਉਹਦੇ ਮੂੰਹ 'ਚ ਜ਼ਬਰਦਸਤੀ ਜ਼ਹਿਰ ਪਾਈ ਗਈ ਹੋਊਗੀ ਪੋਸਟਮਾਰਟਮ ਦੇ ਵਿੱਚ ਉਹਦੇ ਗਲੇ ਦੇ ਵਿੱਚ ਵੀ ਜ਼ਖਮ 100% ਆਉਣਗੇ ਕਿਉਂਕਿ ਬਾਹਰ ਤੇ ਜਦ ਨਿਸ਼ਾਨ ਆ ਗਏ ਉਹਨੂੰ ਕਕਾਰ ਉਹਦੇ ਲਾਏ ਗਏ ਆ ਠੀਕ ਆ ਸਾਰਾ ਕੁਝ ਉਹਦੇ ਨਾਲ ਜ਼ਬਰਦਸਤੀ ਕੀਤਾ ਗਿਆ ਹੋਊਗਾ ਔਰ ਵੀ ਬਹੁਤ ਕੁਝ ਆਪ ਜਿਹੜੀ ਉਹਦੀ ਪੋਸਟਮਾਰਟਮ ਰਿਪੋਰਟ ਦੇ ਵਿੱਚੋਂ ਰਿਵੀਲ ਹੋਊਗਾ ਕਿੰਨੇ ਤੜਪੀ ਹੋਏ ਗਲਤ ਆਇਆ ਹੋਇਆ ਵੀ ਡੇਢ ਦਿਨ ਬਾਅਦ ਜੇ ਦੱਸਿਆ ਜਾਂਦਾ ਪਰਿਵਾਰ ਵੀ ਪਹੁੰਚ ਉਹੀ ਤਾਂ ਗੱਲ ਨਾ ਕਿ ਸਾਡੇ ਤਾਂ ਜਾਨਵਰ ਬਿਮਾਰ ਹੋ ਜੇ ਅਸੀਂ ਉਹਨੂੰ ਲੈ ਕੇ ਹਸਪੀਟਲ ਭੱਜ ਜਾਨੇ ਆ ਉਹ ਤਾਂ ਘਰ ਦੀ ਨਾ ਹੋ ਸੀਗੀ ਸੋ ਕਿਵੇਂ ਉਹ ਪਈ ਰਹੀ ਬੈੱਡ ਤੇ ਤੜਫਦੀ ਰਹੀ ਤੁਹਾਨੂੰ ਬੈੱਡ ਦੀਆਂ ਚਾਦਰਾਂ ਬਚਾਉਣ ਦਾ ਟਾਈਮ ਮਿਲ ਗਿਆ ਥੱਲੇ ਮੈਟ ਪਿਛਾਉਣ ਦਾ ਟਾਈਮ ਮਿਲ ਗਿਆ ਵੀ ਕਿਤੇ ਉਹ ਯੂਰਿਨ ਪਾਸ ਕਰ ਦੂਗੀ ਜਾਂ ਸਾਰਾ ਕੁਝ ਹੋ ਜਾਊਗਾ। ਤੁਹਾਨੂੰ ਉਹਨੂੰ ਹਸਪੀਟਲ ਲੈ ਜਾਣ ਦਾ ਟਾਈਮ ਨਹੀਂ ਮਿਲਿਆ। ਇੱਕ ਹੋਰ ਕੇਸ ਮੇਰੇ ਕੋਲ ਆਇਆ ਸੀਗਾ ਇੱਕ ਕੁੜੀ ਸੀਗੀ ਉਹਦੇ ਮਾਂ-ਬਾਪ ਨੇ ਨਾ ਉਹਦੇ ਵਿਆਹ ਤੇ ਬਹੁਤ ਖਰਚਾ ਕੀਤਾ। ਸ਼ਾਹ ਲੁਧਿਆਣੇ ਦਾ ਹੀ ਸੀਗਾ। ਪੁਰਾਣੀ ਗੱਲ ਆ। 8-10 ਸਾਲ ਪੁਰਾਣੀ ਗੱਲ ਆ। ਉਹ ਕੁੜੀ ਨੂੰ ਉਹ ਪ੍ਰੈਗਨੈਂਟ ਹੋ ਗਈ ਤੇ ਉਹਦੇ ਸਹੁਰਿਆਂ ਨੂੰ ਨਹੀਂ ਮਨਜ਼ੂਰ ਸੀਗਾ ਵੀ ਐਡੀ ਜਲਦੀ ਪ੍ਰੈਗਨੈਂਟ ਹੋਵੇ ਤੇ ਉਹਨੂੰ ਕੋਈ ਦਵਾਈ ਦੇਤੀ। ਉਹ ਕੁੜੀ 47 ਕਿਲੋ ਦੀ ਸੀਗੀ। ਉਹਦੇ ਸਟਮਕ ਚ ਪਤਾ ਹੀ ਨਹੀਂ ਕੀ ਹੋਇਆ ਉਹ 90 ਕਿਲੋ ਦੀ ਹੋ ਗਈ ਤੇ ਜਦੋਂ ਜਦੋਂ ਆਪਦੇ ਬਾਪ ਨੂੰ ਦੱਸਿਆ ਤਾਂ ਉਹਦੇ ਉਹਨੂੰ ਇਲਾਜ ਕਰਾਉਣ ਲਈ ਤੜਫੀ ਇੱਧਰ ਉੱਧਰ ਤਾਂ ਉਹਦੇ ਫਾਦਰ ਨੇ ਵੀ ਕਹਿਤਾ ਕਿ ਮੈਂ ਤਾਂ ਤੇਰਾ ਵਿਆਹ ਕਰਤਾ ਹੁਣ ਤੂੰ ਇੱਥੇ ਹੀ ਰਹਿ ਸੋ ਇਹੋ ਜਿਹੀਆਂ ਵੀ ਕਹਾਣੀਆਂ ਨੇ ਇਨਸਾਨੀਅਤ ਮਰ ਜਾਂਦੀ ਹੈ ਲੋਕਾਂ ਦੀ ਤਾਂ ਹੀ ਕਹਿੰਦੇ ਨਾ ਕਿ ਇਨਸਾਨ ਜਾਨਵਰ ਨਾਲੋਂ ਵੀ ਬੁਰਾ ਬਣਦਾ ਜਾ ਰਿਹਾ ਆ ਇਹ ਕਹਿੰਗੇ ਇਹੋ ਜਿਹੇ ਕੇਸਿਸ ਦੇਖਦੇ ਆ ਜਿਹਦੇ ਵਿੱਚ ਕੁੜੀਆਂ ਵੀ 20 25-25 ਸਾਲ ਉਹਦੇ ਨਾਲ ਲੰਘਾ ਦਿੰਦੀਆਂ ਕਿ ਮੈਂ ਵਾਪਸ ਕਿੱਥੇ ਜਾਵਾਂ ਬਿਲਕੁਲ ਐਕਸਟਰਾ ਮੈਰਿਟਲ ਅਫੇਅਰ ਚੱਲਦੇ ਹੁੰਦੇ ਤਾਂ ਵੀ ਕੱਟਦੀਆਂ ਕੱਟਦੀਆਂ ਨੇ ਕੁਝ ਆਪਣੇ ਬੱਚਿਆਂ ਕਰਕੇ ਜ਼ਿੰਦਗੀ ਕੱਟਦੀਆਂ ਨੇ ਕੁਝ ਇਸ ਲਈ ਵੀ ਸਾਨੂੰ ਪਤਾ ਸਾਨੂੰ ਪਿੱਛੇ ਕਿਸੇ ਨੇ ਨਹੀਂ ਪੁੱਛਣਾ ਸੋ ਉਤਿਆਚਾਰ ਸਹਿੰਦੀਆਂ ਰਹਿੰਦੀਆਂ ਨੇ ਮੈਂ ਉਹੀ ਕਹਿ ਰਹੀਆਂ ਸਾਨੂੰ ਉਹ ਕੁੜੀਆਂ ਦਿਖਦੀਆਂ ਨੇ ਕਿ ਫਾਲਸ ਐਫ ਆਰ ਦਰਜ ਹੁੰਦੀਆਂ ਨੇ क्रੂਅਲਿਟੀ ਅਗੇਂਸਟ ਵਾਈਫ ਜਾਂ ਦਾਜ ਦੀ ਪਰ ਜੋ ਰਿਐਲਿਟੀ ਹੈ ਉਹ ਤਾਂ ਉਦੋਂ ਵੀ ਜ਼ਿਆਦਾ क्रੂਅਲ ਆ ਨਾ ਉਹ ਤਾਂ ਸਾਹਮਣੇ ਹੀ ਨਹੀਂ ਆਉਂਦੀ ਗਲਤ ਹੈ ਹੀ ਹੈ ਨਾ ਕਿ ਜੋ ਸੱਚ ਆ ਉਹ ਸਾਹਮਣੇ ਨਹੀਂ ਆਉਂਦਾ ਤੇ ਜੋ ਸਾਹਮਣੇ ਆ ਰਿਹਾ ਆ ਉਹ ਝੂਠਾ ਆ ਤੇ ਉਹਦੇ ਕਰਕੇ ਅਸੀਂ ਕਾਨੂੰਨ ਨੂੰ ਝੂਠਾ ਨਹੀਂ ਕਹਿ ਸਕਦੇ ਕੈਵਿਕਲ ਕਹੀ ਜਾਂਦੀ ਹੈ ਵੀ ਅਸਲ ਦੇ ਵਿੱਚ ਰੇਪ ਕੇਸ ਜਿਹੜੇ ਦਰਜ ਹੁੰਦੇ ਆ ਕਿੰਨੇ ਤਾਂ ਦਰਜ ਹੀ ਨਹੀਂ ਹੁੰਦੇ ਤੇ ਜਿਹੜੇ ਦਰਜ ਹੁੰਦੇ ਆ ਉਹਨਾਂ ਚੋਂ ਕਿੰਨੇ ਹੀ ਝੂਠੇ ਵੀ ਹੁੰਦੇ ਆ ਅਸਲੀ ਤਾਂ ਅਸਲੀ ਤਾਂ ਪਹੁੰਚਦਾ ਆ ਅਸਲ ਦੇ ਵਿੱਚ ਕੀ ਆ ਕਿ ਜੇ ਅਸੀਂ ਰੇਪ ਦੇਖੀਏ ਮੁੰਡੇ ਦਾ ਹੋਵੇ ਕੁੜੀ ਦਾ ਹੋਵੇ ਈਵਨ ਅਡਲਟ ਮੁੰਡੇ ਦਾ ਵੀ ਉਹ ਬਹੁਤ ਜ਼ਿਆਦਾ ਗਿੰਤੀ ਚ ਹੁੰਦੇ ਆ ਜਿਹੜੇ ਚੁੱਪ ਕਰਕੇ ਬੈਠ ਜਾਂਦੇ ਆ ਇੱਜ਼ਤ ਦੇ ਪੱਖੋਂ ਇੱਜ਼ਤ ਦੇ ਬਿਲਕੁਲ ਮੁੰਡਿਆਂ ਦੇ ਹੁੰਦੇ ਆ ਇੱਜ਼ਤ ਦੇ ਡਰ ਵਿੱਚ ਹੁਣ ਮੁੰਡੇ ਨੂੰ ਦੇਖੋ ਰੇਪ ਦਾ ਮਤਲਬ ਕਿਸੇ ਨੂੰ ਉਹਦੀ ਮਰਜ਼ੀ ਉਹਦੀ ਇੱਛਾ ਤੋਂ ਬਿਨਾ ਉਹਨੂੰ ਸੈਕਸ਼ੂਅਲੀ ਫੋਰਸ ਕਰਨਾ ਸੋ ਕਿਸੇ ਮੁੰਡੇ ਦੀ ਵੀ ਇੱਛਾ ਨਹੀਂ ਹੈਗੀ ਉਹਨੂੰ ਵੀ ਸੈਕਸ਼ੂਅਲੀ ਫੋਰਸ ਕੀਤਾ ਉਹ ਵੀ ਤਾਂ ਰੇਪ ਇੱਜ਼ਤ ਦੇ ਕਨਸੈਪਟ ਨਾਲ ਅਸੀਂ ਕੁੜੀ ਨਾਲ ਜੋੜ ਦਿੰਦੇ ਆ ਸੋ ਜਿੱਥੇ ਵੀ ਕਨਸੈਂਟ ਨਹੀਂ ਹੈਗੀ ਜਾਂ ਕਨਸੈਂਟ ਫੋਰਸਫੁੱਲ ਆ ਤੇ ਰਿਲੇਸ਼ਨ ਆ ਉਹ ਰੇਪ ਹੀ ਆ ਸੋ ਸਾਹਮਣੇ ਨਹੀਂ ਆਉਂਦੇ ਕੇਸ ਇੱਜ਼ਤ ਦੇ ਕਨਸੈਪਟ ਤੋਂ ਜਾਂ ਕਿਸੇ ਵੀ ਡਰ ਕਰਕੇ ਜਿਹੜੇ ਸਾਹਮਣੇ ਆਉਂਦੇ ਆ ਉਹਨਾਂ ਦੇ ਵਿੱਚ ਜ਼ਿਆਦਾਤਰ ਦੇ ਵਿੱਚ ਜਦੋਂ ਕੰਪਰੋਮਾਈਜ਼ ਹੋ ਜਾਂਦਾ ਉਸ ਕਰਕੇ ਇਕੁਇਟਲ ਹੋ ਜਾਂਦੀ ਆ ਅਸਲ ਦੇ ਵਿੱਚ ਸਾਡਾ ਨਾ ਸਿਸਟਮ ਵੀ ਤਾਣਾ ਬਾਣਾ ਵੀ ਬਹੁਤ ਖਰਾਬ ਆ ਕੀ ਮਾਂ ਬਾਪ ਜਾਂ ਫੈਮਿਲੀ ਜਾਂ इवन ਕੁੜੀ ਵੀ ਉਹ ਲੜਾਈ ਲੜਨ ਤੋਂ ਨਾ ਕਰ ਜਾਂਦੀ ਆ ਕਿਉਂਕਿ ਕੋਰਟ ਕਚੈਰੀ ਗੰਦੇ-ਗੰਦੇ ਸਵਾਲ ਸੋ ਇਹ ਵੀ ਬਹੁਤ ਵੱਡਾ ਰੀਜ਼ਨ ਆ ਕਿ ਜਿਹੜੇ ਇਹ ਪਹੁੰਚਦੇ ਨਹੀਂ ਜ਼ਿਆਦਾਤਰ ਰੇਪ ਕੇਸ ਜਿਨ੍ਹਾਂ ਦੇ ਵਿੱਚ ਵਿਕਟਮ